ਤੇ ਮਨਪ੍ਰੀਤ ਸਿੰਘ ਬਾਦਲ ਐਡਮਿਟ ਨੇ, ਕਿਸ ਤਰ੍ਹਾਂ ਦੀ ਪ੍ਰੋਬਲਮ ਸੀ ਤੇ ਹੁਣ ਕੰਡੀਸ਼ਨ ਕੀ ਉਹਨਾਂ ਦੀ?
ਅਮ, ਮਨਪ੍ਰੀਤ ਵੀਰ ਜੀ ਨੂੰ ਅ, ਸਵੇਰੇ ਥੋੜ੍ਹੀ ਜਿਹੀ ਘਬਰਾਹਟ ਕਹਿ ਰਹੇ ਸੀਗੇ, ਥੋੜ੍ਹਾ ਜਿਹਾ ਪੇਨ ਕਹਿ ਰਹੇ ਸੀ, ਕਹਿੰਦੇ ਮੇਰੇ ਥੋੜ੍ਹਾ ਜਿਹਾ ਪੇਨ ਜਾਂ ਜਕੜਨ ਹੈਗੀ ਹੈ। ਤਾਂ ਫਿਰ ਮੈਂ ਇੱਥੇ ਬੁਲਾ ਲਿਆ ਸੀਗਾ ਤੇ ਥੋੜ੍ਹਾ ਜਿਹਾ ਈ ਸੀ ਜੀ 'ਚ ਪ੍ਰੋਬਲਮ ਆਈ ਸੀ ਤੇ ਅਸੀਂ ਐਂਜੀਓਗ੍ਰਾਫੀ ਕੀਤੀ, ਥੋੜ੍ਹੀ ਬਲੋਕੇਜ ਸੀ, ਖੋਲ੍ਹ ਦਿੱਤੀ ਹੈਗੀ ਹੈ, ਹੁਣ ਬਿਲਕੁਲ ਠੀਕ ਨੇ, ਪਰਫੈਕਟ।
ਕਿੰਨੇ ਸਟੰਟ ਪਏ ਨੇ ਡਾਕਟਰ ਸਾਹਿਬ?
ਹਾਂਜੀ।
ਕਿੰਨੇ ਸਟੰਟ ਪਏ ਨੇ? ਦੋ?
ਸਟੈਂਟ ਉਹਨਾਂ ਦੇ ਦੋ ਪਾਣੇ, ਹਾਂਜੀ, ਦੋ ਪਾਏ।
ਤੇ ਮੇਨ ਨਾੜੀ ਬਲੋਕੇਜ ਹੋਣ ਕਰਕੇ ਪਾਏ ਗਏ ਨੇ?
ਹਾਂਜੀ, ਬਲੋਕੇਜ ਸੀਗਾ, ਹਾਂਜੀ।
ਸੁਬਾਹ ਕਿੰਨੇ ਕੁ ਵਜੇ ਤੁਹਾਡੇ ਨਾਲ ਗੱਲ ਹੋਈ ਹੈ ਜਦੋਂ?
ਮੇਰੇ ਨਾਲ ਸਵੇਰੇ ਦਸ ਕੁ ਵਜੇ।
ਅੱਛਾ।
ਡਾਕਟਰ ਸਾਹਿਬ, ਕੋਈ ਪਹਿਲਾਂ ਵੀ ਇਹਨਾਂ ਨੂੰ ਕੋਈ ਪ੍ਰੋਬਲਮ?
ਨਹੀਂ, ਕੋਈ ਪ੍ਰੋਬਲਮ ਨਹੀਂ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਉਹਨਾਂ ਦੇ ਨਾਲ।
ਹੁਣ ਤੱਕ ਕੀ ਕੀ ਸਾਹਮਣੇ ਆਈ ਤੁਹਾਨੂੰ ਮੈਡੀਕਲ, ਜਿਹੜੀਆਂ ਤੁਸੀਂ ਰਿਪੋਰਟਸ ਚੈੱਕ ਕੀਤੀਆਂ?
ਕੁਝ ਨਹੀਂ, ਰੂਟੀਨ 'ਚ ਜਿੱਦਾਂ ਮਾਈਨਰ ਹਾਰਟ ਦੀ ਪ੍ਰੋਬਲਮ ਹੋ ਜਾਂਦੀ ਹੈ। It was a minor problem. ਨਾੜੀ 'ਚ ਥੋੜ੍ਹਾ ਜਿਹਾ ਕਲੌਟ ਜਿਹਾ ਸੀਗਾ, ਬਲੋਕੇਜ ਸੀਗੀ, ਅਸੀਂ ਖੋਲ੍ਹ ਦਿੱਤੀ ਹੈਗੀ ਹੈ। Perfectly all right, is absolutely stable.
ਕਿੰਨੇ ਪਰਸੈਂਟ
ਕਦੋਂ ਤੱਕ ਸਰ ਡਿਸਚਾਰਜ ਕਦੋਂ ਹੋ ਜਾਣਗੇ, ਕੀ ਹੋ?
ਡਿਸਚਾਰਜ ਛੇਤੀ ਕਰ ਦਾਂਗੇ ਜੀ ਇਹਨਾਂ ਨੂੰ, ਇੱਕ ਦੋ ਦਿਨਾਂ ਦਿਨਾਂ 'ਚ ਹੀ ਕਰ ਦਾਂਗੇ discharge।
Doctor ਸਾਹਿਬ, ਜੇ ਗੱਲ ਕਰੀਏ ਫਿਟਨੈਸ ਦੀ ਤਾਂ ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਆਪਦੀ ਜਿਹੜੀ ਹੈ ਸਿਹਤ ਪੱਖੋਂ ਵੀ ਠੀਕ ਨੇ, ਤਾਂ ਫਿਰ ਕਿਉਂ, ਕੀ ਕਾਰਨ ਲੱਗਦਾ ਤੁਹਾਨੂੰ?
ਆਪਾਂ ਰੂਟੀਨ 'ਚ ਦੇਖਦੇ ਹਾਂ ਵੀਰ ਜੀ, ਇਹ ਕੋਈ ਕਾਰਨ ਨਾ ਤਾਂ ਕਿਸੇ ਨੂੰ ਪਤਾ ਹੈ, ਜਿਹਨੂੰ ਪ੍ਰੋਬਲਮ ਆਣੀ ਆ ਜਾਂਦੀ ਹੈ। ਘਰੇ ਬੈਠੇ ਚੰਗੇ ਬੰਦੇ ਨੇ, ਫਿੱਟ ਬੰਦੇ ਨੂੰ, ਐਥਲੀਟ ਨੂੰ, ਅਸੀਂ ਤਾਂ ਦੇਖਦੇ ਹਾਂ ਜਿਹੜੇ ਬੰਦੇ ਦਸ ਦਸ ਕਿਲੋਮੀਟਰ ਰਨਿੰਗ ਕਰਦੇ ਆ, ਫੌਜੀਆਂ ਨੂੰ ਪ੍ਰੋਬਲਮ ਆ ਜਾਂਦੀ ਹੈ। So there are multiple reasons, ਉਹਨਾਂ ਦੀ ਡਿਟੇਲ 'ਚ ਜਾਵਾਂਗੇ ਤਾਂ ਬਹੁਤ ਟਾਈਮ ਲੱਗ ਜੂਗਾ, ਬਟ ਆ ਜਾਂਦੀ ਹੈ।
ਇੱਕੋ ਨਾੜ 'ਚ ਹੀ ਪਾਏ ਨੇ ਜੀ ਦੋਨੇ ਸਟੰਟ?
ਹਾਂਜੀ।
ਅੱਛਾ, ਕਿੰਨੇ ਪਰਸੈਂਟ ਬਲੌਕੇਜ ਸੀ?
ਹੰਡਰਡ ਪਰਸੈਂਟ ਸੀ।
ਹੰਡਰਡ ਪਰਸੈਂਟ।
ਹਾਂਜੀ।
ਡਾਕਟਰ ਸਾਹਿਬ, ਅਹ, ਮਨਪ੍ਰੀਤ ਜੀ ਨੂੰ ਕੋਈ ਸਾਇਲੈਂਟ ਅਟੈਕ ਵੀ ਆਇਆ ਜਿਸ
ਹਾਂ, ਮਾਈਨਰ ਹਾਰਟ ਅਟੈਕ, ਹਾਂਜੀ।
ਪਰਿਵਾਰ ਦੇ ਲੋਕ ਮਿਲ ਰਹੇ ਨੇ?
अभी मैं ਰੈਸਟ ਕਰ ਰਹੇ ਹਾਂ ਕਿਉਂਕਿ ਉਹ ਬਿਲਕੁਲ।
ਰਾਤ ਵੀ ਉਹਨਾਂ ਨੂੰ ਅਨਕੰਫਰਟੇਬਲ ਸੀ ਤੇ ਨੀਂਦ ਨਹੀਂ ਤੇ ਰੈਸਟ ਕਰ ਰਹੇ ਹੈਗੇ ਆ। ਹਾਂਜੀ।
ਸਰ, ਜਿਹੜਾ ਦੱਸਿਆ ਗਿਆ ਸੀਗਾ ਕਿ ਵੀ ਰਾਤ ਵੀ ਉਹਨਾਂ ਦੇ ਪੇਨ ਹੋਇਆ ਤਾਂ ਉਹ ਉਹਨਾਂ ਨੇ ਇਗਨੋਰ ਕਰ ਦਿੱਤਾ ਤੇ ਸਵੇਰ ਉਹ ਜਦੋਂ ਸੈਰ ਕਰਨ ਗਏ ਨੇ ਫਿਰ
ਹੋਇਆ ਸੀਗਾ, ਹਾਂਜੀ। ਹਾਂ, ਉਹ ਉਹਨਾਂ ਨੂੰ ਥੋੜ੍ਹੀ ਜਲਨ ਹੋਈ ਸੀ ਤਾਂ ਉਹਨਾਂ ਨੇ ਸੋਚਿਆ ਵੀ ਸ਼ਾਇਦ ਥੋੜ੍ਹੀ ਜਿਹੀ ਐਸਿਡਿਟੀ ਕਰਕੇ ਵੀ ਹੋ ਜਾਂਦਾ ਕਈ ਵਾਰ। ਅਹ ਆਪਾਂ ਕਾਮਨਲੀ ਨਾਰਮਲੀ ਐਸਿਡਿਟੀ ਸਮਝ ਲੈਂਦੇ ਹਾਂ। ਮਾਈਨਰ ਜਿਹਾ ਰਾਤ ਪੇਨ ਹੋਇਆ ਸੀ, ਫਿਰ ਉਹ ਠੀਕ ਹੋ ਗਿਆ ਸੀ।
ਨਾ ਸਮਾਂ ਕਿੰਨਾ ਲੱਗਿਆ ਜੀ ਇਸ ਕੰਮ?
ਸਰ, ਉਹ ਕਹਿੰਦੇ ਵੀ ਸਵੇਰੇ ਸੈਰ ਕਰਨ ਗਏ ਨੇ ਜਦੋਂ, ਉਦੋਂ ਪ੍ਰੋਬਲਮ ਹੋਈ ਹੈ ਜ਼ਿਆਦਾ?
ਬਸ ਮੈਂ ਇੰਨੀ ਡਿਟੇਲ ਤਾਂ ਮੈਂ ਨਹੀਂ ਪੁੱਛਿਆ ਉਹਨਾਂ ਨੂੰ, ਬਟ ਉਹਨਾਂ ਨੂੰ ਹੋ ਰਿਹਾ ਸੀ ਪੇਨ। ਹਾਂਜੀ ਹਾਂਜੀ।
ਜੀ, thank you.
ਸਮਾਂ ਸਮਾਂ ਕਿੰਨਾ ਲੱਗਿਆ ਜੀ, ਕਿੰਨੇ ਸਮੇਂ 'ਚ ਪਿਆ ਸਟੈਂਟ?
ਸਟੈਂਟ ਪਾਉਣ 'ਤੇ ਕੋਈ ਬਾਹਲਾ ਟਾਈਮ ਨਹੀਂ ਲੱਗਦਾ, ਪੰਦਰਾਂ ਵੀਹ ਮਿੰਟ ਲੱਗਦੇ ਆ। ਹਾਂਜੀ ਹਾਂਜੀ।
Thank you doctor Sahib, thank you.
ਜੀ, ਕੀ ਹੋਇਆ ਸੀ, ਕੀ ਪ੍ਰੋਬਲਮ ਕੀ ਸੀ, ਹੁਣ ਕਿਵੇਂ ਹੈ ਹਾਲਤ?
ਬਸ ਠੀਕ ਹੈ ਜੀ, ਥੋੜ੍ਹੀ ਜਿਹੀ ਤਬੀਅਤ ਉਹਨਾਂ ਦੇ ਘਬਰਾਹਟ ਜਿਹੀ ਹੋਈ ਸੀਗੀ, ਹੁਣ ਠੀਕ ਹੈ। ਡਾਕਟਰ ਸਾਹਿਬ ਬਾਕੀ ਜੋ ਉਹਨਾਂ ਨੇ ਆਪਦਾ ਕਰਨਾ ਸੀਗਾ ਇਲਾਜ ਜਾਂ ਉਹਨਾਂ ਨੇ ਦੇਖਣਾ ਸੀਗਾ, ਉਹ ਦੇਖ ਲਿਆ, ਈ ਸੀ ਜੀ ਹੋ ਗਈ, ਸਹੀ ਹੈ, ਹੁਣ ਠੀਕ ਹੈ। ਨਹੀਂ, ਉਹ ਉਹ ਡਾਕਟਰ ਸਾਹਿਬ ਨੂੰ ਬਿਹਤਰ ਪਤਾ ਜੀ, ਹਾਲੇ ਅੰਦਰ ਹੈ, ਮੈਂ ਆਪ ਬਾਹਰ ਖੜ੍ਹਾ, ਹਾਲੇ ਅੰਦਰ।
ਲੇਕਿਨ ਨਹੀਂ, ਰਾਤ ਕਹਿ ਰਹੇ ਸੀ ਵੀ ਰਾਤ ਉਹਨਾਂ ਦੇ ਕਾਫੀ ਪੇਨ ਹੋਇਆ।
ਹਾਂਜੀ। ਨਹੀਂ ਨਹੀਂ, ਉਹ ਐਸਿਡਿਟੀ ਉਹਨਾਂ ਨੂੰ ਲੱਗ ਰਹੀ ਸੀਗੀ, ਉਹ ਤਾਂ ਹੁਣ ਡਾਕਟਰ ਸਾਹਿਬ ਹੀ ਦੱਸਣਗੇ ਨਾ ਜੀ ਕੀ ਅਸਲ 'ਚ ਉਹਨਾਂ ਨੂੰ ਕੀ ਸੀਗਾ।
ਕਿ ਹੁਣ ਕਿਵੇਂ?
ਉਹ ਜ਼ਿਆਦਾ ਨਹੀਂ ਪਤਾ ਜੀ, ਉਹ ਡਾਕਟਰ ਸਾਹਿਬ ਨੂੰ ਜਦੋਂ ਆਏ ਉਦੋਂ ਬਾਹਰ ਪੁੱਛਦੇ ਹਾਂ, ਮੈਨੂੰ ਆਪ ਨੂੰ ਨਹੀਂ ਜ਼ਿਆਦਾ।
ਵੈਸੇ ਹੁਣ ਠੀਕ ਹੈ ਜੀ ਮਨ?
ਹਾਂ, ਠੀਕ ਹੈ ਜੀ, ਬਿਲਕੁਲ ਠੀਕ ਹੈ। ਓਕੇ।
ਵੀ ਜੀ ਨੂੰ ਕਿਵੇਂ ਆ ਹੁਣ ਹਾਲਤ?
ਬਿਲਕੁਲ ਠੀਕ ਹੈ, ਨੋਰਮਲ ਹੈ।
ਗੱਲਬਾਤ ਕਰ ਰਹੇ ਹੈ?
ਹਾਂ, ਕੋਈ ਪ੍ਰੋਬਲਮ ਨਹੀਂ।
ਕੀ ਕਹਿ ਰਹੇ ਨੇ ਜੀ? ਕੋਈ ਗੱਲ ਹੋਈ?
ਹੈਂ ਜੀ?
ਕੋਈ ਗੱਲ ਹੋਈ ਉਹਨਾਂ ਨਾਲ?
ਹਾਂ, ਗੱਲ ਗੱਲਬਾਤ ਠੀਕ ਹੈ।
ਕੀ ਕਹਿ ਰਹੇ ਨੇ?
ਉਹ ਕਹਿੰਦੇ ਹੁਣ ਕੋਈ ਪੇਨ ਨਹੀਂ, ਕੋਈ ਕੁਛ ਨਹੀਂ, ਠੀਕ ਹੋ ਗਿਆ। ਜੋ ਕੋਈ ਮਾੜਾ ਮੋਟਾ ਡਾਕਟਰ ਸਾਹਿਬ ਨੇ ਜਿਹੜਾ ਕੁਛ ਕੀਤਾ, ਉਹਦੇ ਨਾਲ ਠੀਕ ਹੋ ਗਿਆ ਸਾਰਾ।
ਹਾਂ।
Thank you.
ਚੱਲ।
ਦਫ਼ਤਰ ਬਹਿ ਜਾਈਏ, ਇੱਕ ਮਿੰਟ, ਦਫ਼ਤਰ ਬਹਿ ਜਾਂਦੇ ਜਾਂਦੇ ਤੁਸੀਂ ਆਪਣਾ ਤੁਹਾਡੇ।